ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਧੂੜਕੋਟ ਦੇ ਵਿੱਚ। ਤੇ ਧੂੜਕੋਟ ਪਿੰਡ ਦੇ ਵਿੱਚ ਆ ਇੱਕ ਗਾਂ ਵਿਖਾਉਣੀ ਆ ਚੁੰਗੀ। ਕਹਿੰਦੇ ਆ ਬਜ਼ੁਰਗਾਂ ਦੀ ਸਿਆਣੀ ਗੱਲ ਆ ਵੀ ਝੁੰਗੀ ਬਲਦ ਝੁੰਗਾ ਗਾਂ, ਵੀ ਜੇ ਦਰਿਆਓਂ ਪਾਰ ਮਿਲ ਜੇ ਤਾਂ ਲੈ, ਪਰ ਆਪਾਂ ਦਰਿਆ ਪਾਰ ਨਹੀਂ ਕਰਾਉਣਾ। ਆਪਾਂ ਤੁਹਾਨੂੰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਧੂੜਕੋਟ ਦੇ ਵਿੱਚ ਲੈ ਕੇ ਪਹੁੰਚੇ ਆ। ਆਜੋ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ?
ਵਧੀਆ ਵਧੀਆ।
ਚੜ੍ਹਦੀ ਕਲਾ ਦੇ ਵਿੱਚ ਆ?
ਹਾਂਜੀ ਹਾਂਜੀ।
ਪਰਿਵਾਰ ਜਿੰਦਾਬਾਦ ਆ?
ਹਾਂਜੀ ਹਾਂਜੀ।
ਅੱਛਾ, ਕੀ ਡਿਟੇਲ ਆ, ਕਿੰਨਾ ਦੁੱਧ ਆ, ਕਿੰਨਵੇਂ ਸੂਏ ਆ?
ਇਹ ਅੱਜ ਤੀਜਾ ਦਿਨ ਆ ਇਹਨੂੰ ਸੂਈ ਨੂੰ।
ਜੀ।
ਹਾਂ, ਤੇ 9 ਕਿਲੋ ਤੋਂ ਬੌਲਾ ਬਾਹਰ ਆ।
ਠੀਕ ਆ ਜੀ।
ਹਾਂ, ਦੋ ਵੇਲਿਆਂ ਦਾ।
ਚੋਣ ਚਾਣ ਕਿਵੇਂ?
ਵਧੀਆ ਵਧੀਆ, ਸਹੀ ਲਾ ਪੂਰੀ।
ਸੀਲ ਠੰਡੀ ਆ ਹੈ।
ਹਾਂਜੀ ਹਾਂਜੀ।
ਸੂਆ ਤੀਜਾ ਸੂਈ ਆ ਬਾਈ, ਮਗਰ ਵੱਛਾ ਵੀਰੇ?
ਹਾਂਜੀ, ਤੀਜਾ ਸੂਈ। ਹਾਂਜੀ, ਮਗਰ ਬੱਚਾ।
ਠੀਕ ਆ ਬਾਈ। ਤੇ ਤੇਰੇ ਹਿਸਾਬ ਨਾਲ ਕਿੰਨਾ ਦੁੱਧ ਦੇਈ ਜਾਊਗੀ ਜਮਾ?
ਬਾਹਲਾ ਨਹੀਂ ਆਪਾਂ ਵਡਿਆਈ ਜੀ ਮਾਰ ਦਿੰਦੇ, 12 ਕਿਲੋ ਦੁੱਧ ਇਹਨੂੰ ਦੇਣਾ ਚਾਹੀਦਾ।
ਦੇ ਦੂਗੀ ਇਹਨਾਂ 12 13।
ਹਾਂ, 12 ਕਿਲੋ ਦੁੱਧ ਦੇ।
ਬਾਕੀ ਗਾਂ ਥੱਲੋਂ ਥੱਲੋਂ ਵੀ ਸਾਫ ਆ ਨਾ।
ਹਾਂ, ਜਰਸੀ ਵਾਲਾ ਪੱਖ ਜਿਹਾ ਜ਼ਿਆਦੇ ਆ।
ਹਾਂ, ਦੁੱਧ ਚੰਗਾ ਮਈਆਂ ਵਰਗਾ ਹੋਊਗਾ ਬਾਈ।
ਹਾਂ, ਵਧੀਆ ਦੇ ਦੂਗੀ ਕਿਉਂਕਿ ਕ੍ਰਾਸ ਪੰਚ ਹੈ ਨਾ ਥੋੜੀ।
ਗਰੋਸ ਪਾ ਗਰਮੀ ਗੁਰਮੀ ਤੋਂ ਵੀ ਕਹਿਣ ਤੋਂ ਭਾਵ ਆ ਵੀ ਘਰੇ ਦੁੱਧ ਪੀਣ ਵਾਲੇ ਭਰਾ ਦੇ ਲਈ ਗਹਿਣਾ ਚੀਜ਼ ਹੈ ਹਨਾ।
ਹਾਂ ਹਾਂ ਹਾਂ।
ਕਿੰਨੇ ਦੀ ਦੇ ਦਈਏ ਵੀਰੇ?
ਇਹ ਆਪਾਂ ਮੁੱਲ ਇਹਦਾ 40,000 ਕਰ ਕੋਈ ਨਹੀਂ, ਮੌਕੇ ਤੇ ਆਪਾਂ ਕਰ ਦਿਆਂਗੇ।
ਦੇਣੀ ਕਿੰਨੇ ਦੀ? ਮੇਰਾ ਮਾਣ ਤਾਣ ਕਰ ਦੇਗਾ।
ਹਾਂ ਹਾਂ, ਕਰ ਦਿਆਂਗੇ।
ਕੱਢੀ ਬਾਹਰੋਂ ਤੋਰੀ ਵੀਰੇ। ਲੈ ਵੀ ਮਿੱਤਰੋ, ਮੈਂ ਤਾਂ ਕੁਝ ਹੋਰ ਸੋਚੀ ਬੈਠਾ ਸੀ, ਮੈਂ ਕਿਹਾ ਬਾਈ 48 47 ਮੰਗੂਗਾ, ਪਰ ਹੁਣ ਨਹੀਂ ਆਪਾਂ ਕਹਿੰਦੇ ਭਰਾਵੋ ਇਹਨੂੰ, ਅਗਲਾ ਤੁਸੀਂ ਕਹੋਗੇ ਸਪਲਾਈ ਮਾਰਦਾ। ਮੁੱਲ ਠੀਕ ਆ ਬਾਈ ਦਾ ਬਾਈ, 40,000 ਰੁਪਈਆ ਠੀਕ ਆ ਬਾਈ। ਥਣ ਲੇਵਾ ਦੇਖ ਲਓ ਬਾਈ ਚੰਗੀ ਤਰ੍ਹਾਂ, ਐਨ ਕਲੀਅਰ ਕਰ ਲਓ। ਆ ਲਓ ਬਾਈ, ਠੀਕ ਆ ਬਾਈ। ਬਾਕੀ ਬਾਈ ਵੈੜ ਸਿਆਣੀ ਵੀ ਆ, ਸੀਲ ਵੀ ਆ, ਠੰਡੀ ਵੀ ਆ, ਜੈਲੀ ਵੀ ਆ। ਦੁੱਧ ਤੁਹਾਨੂੰ 12 13 ਕਿਲੋ, ਅਸੀਂ ਨਹੀਂ ਕਹਿੰਦੇ ਵੀ 15 ਤੋਂ ਦੇ ਦੇ ਤਾਂ 15 ਵੀ ਦੇ ਦੇ, ਪਰ 12 ਕਿਲੋ ਤਾਂ ਹੱਸ ਕੇ ਦੇਈ ਜਾਊਗੀ। 6-7 ਕਿਲੋ ਡੰਗ ਦਾ ਦੁੱਧ ਟੋਰਨਾ ਦੇ ਜਾਊਗੀ। ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਆ। ਤੀਜਾ ਦਿਨ ਸੂਈ ਨੂੰ ਕਿੰਨਾ ਦੁੱਧ ਸੀ ਅੱਜ ਵੀਰੇ?
ਇਹ 9 ਕਿਲੋ ਹੈਗਾ ਬੌਲਾ ਦੋ ਵੇਲਿਆਂ ਦਾ।
9 ਕਿਲੋ ਬੌਲਾ ਇਹਦੇ ਥੱਲੇ ਅੱਜ ਤਿਆਰ ਆ ਬਾਈ। ਠੀਕ ਆ ਵੀਰੇ, ਸੋਹਣੀ ਸੁਨੱਖੀ ਸੀਲ ਠੰਡੀ ਵੈੜ ਆ।
ਹਾਂ, ਮਾਰਨੀਆਂ ਧਾਰਾਂ।
ਤੇ ਇੱਕ ਨਾ ਯਾਰ ਇਹ ਸੀ ਵੈੜ, ਤੇ ਇੱਕ ਕਾਲੀ ਜੀ ਖੜੀ ਆ ਸਾਬਣ ਵਾਂਗੂ ਚਮਕਦੀ ਜਿਹੜੀ ਵਿਖਾਈ ਮਾੜੀ ਜੀ, ਕੱਚੀ ਆ ਮਹੀਨੇ ਦੀ, ਜੇ ਕੋਈ ਸਾਂਭਣ ਵਾਲਾ ਹੋਇਆ ਤਾਂ ਉਹ ਵੀ ਲੈ ਜਾਓ ਬਾਈ, ਤਿਆਰ ਕਰਕੇ ਵੇਚ ਲਿਆ ਜੀ। ਕਿੰਨੇ ਦੀ ਦੇ ਦੇਂਗਾ ਉਹ?
ਉਹ 45 ਦੇ ਦਿਆਂ।
ਬਸ ਠੀਕ ਹੈ, ਲੈ 45,000 ਦੀ ਲੈ ਜਾਓ, ਗਾਂ 65 70 ਦੀ ਆ, ਤਿਆਰ ਕਰਕੇ ਮਹੀਨਾ ਪੱਠੇ ਪਾ ਲਿਓ, 10,000 20,000 ਤੁਸੀਂ ਵੀ ਕਮਾ ਲਿਓ। ਇੱਧਰ ਚਵਾਈ ਦਿਖਾ ਦੇ ਦੀ ਗਾਂ ਦੀ ਕਿਰਾਂ ਦੀ। ਫਿਰ ਆਹ ਛਤਰੀ ਬਈ ਕਿਹੜੇ ਟਰੈਕਟਰ ਦੀ ਇਹ?
ਇਹ ਸੋਨਾਲੀਕਾ ਟਰੈਕਟਰ ਦੀ।
ਸੋਨਾਲੀਕਾ ਦੀ ਹੈ।
ਹਾਂਜੀ ਹਾਂਜੀ।
ਠੀਕ ਆ ਬਈ, ਤੇ ਕਿੰਨੇ ਦੀ ਦੇ ਦਈਏ ਇਹ?
ਇਹ ਜਿੰਨੇ ਦੀ ਹੋਈ ਕੋਈ ਲੈ ਜੂਗਾ, ਮੈਨੂੰ ਇਹਦੇ ਬਾਰੇ ਘੱਟ ਪਤਾ, ਆਪਾਂ ਪੁੱਛ ਲਾਂਗੇ ਮਿਸਤਰੀ ਨੂੰ।
ਬਸ ਠੀਕ ਹੈ ਵੀ ਸੋਨਾਲੀਕਾ ਟਰੈਕਟਰ ਦੀ ਛਤਰੀ ਚਾਹੀਦੀ ਜੇ ਕਿਸੇ ਭਰਾ ਨੂੰ ਤਾਂ ਬਾਈ ਤੁਸੀਂ ਕਰ ਲਿਓ। ਕਿਹੜੇ ਮਾਡਲ ਮੂਡਲ ਦੀ ਇਹ?
ਇਹ 9 ਮਾਡਲ ਆ ਟਰੈਕਟਰ, ਇਹ ਜੀਪ ਵਾਲਾ ਲੱਗਾ ਨੂੰ ਕੱਪੜਾ ਉੱਤੇ ਹੁੱਡ 'ਚ।
ਜੀਪ ਵਾਲਾ ਕੱਪੜਾ ਲੱਗਾ ਉੱਪਰ ਹੈ।
ਹਾਂਜੀ ਹਾਂ।
ਬਸ ਠੀਕ ਆ ਬਾਈ। ਆਇਆ ਦੀ ਇਧਰ ਚਵਾਈ ਦਿਖਾ ਦਈਏ ਹੁਣ ਕਿਹੜਾ ਦੀ। ਲੈ ਬਈ,
ਉਹ ਪਾ ਦਈਏ ਰੱਸਾ ਇਹ।
ਐ ਢੁੱਡਾਈਆਂ ਬਹੁਤ ਮਾਰਦੇ ਬੱਚੇ ਹਨਾ।
ਹਾਂ, ਇਹ ਆਦਤ ਹੁੰਦੀ ਬੱਚਿਆਂ ਨੂੰ।
ਲੈ ਮਿੱਤਰੋ, ਚੋਣ ਚਾਣ ਵੇਖੋ ਕਿਰਾਂ ਦੀ ਕਰਮ ਵਾਲੀ ਦਾ, ਐ ਵਰਦੀ ਆ। ਦੂਜੇ ਦੇ ਹੀ ਮਾਰਦੇ ਵੀਰੇ।
ਲੈ ਵੀ। ਚੱਲ ਪਸਮੀ ਹੁਣ। ਬਸ ਠੀਕ ਹੈ ਵੀਰੇ, ਨਿਆਣਾ ਪਾਲੋ ਚਾਹੇ ਨਾ ਪਾਲੋ, ਨਿਆਣਾ ਲੈਂਦੀ ਹੈ ਨਾ ਵੀਰੇ?
ਹਾਂ, ਲੈਂਦੀ ਆ ਨਿਆਣਾ।
ਬਸ ਠੀਕ ਹੈ, ਓਕੇ, ਬਸ ਕਰ, ਬਸ ਕਰ ਬਈ। ਠੀਕ ਹੈ ਵੀਰੇ, ਦੁੱਧ ਵੇਖੋ ਤੁਸੀਂ ਚਿੱਟਾ ਹਨਾ? ਮੈਂ ਨਾ ਬਾਈ ਵਾਕਈ ਚੀਜ਼ ਤੇਰੀ ਗੱਲ ਆ ਕੋਈ ਬਹੁਤ ਟਿਕਾਣੇ ਦੀ ਵਹਿੜ ਆ, ਇਹਦਾ ਉੱਡ ਗਈ ਸਮਝ ਲੱਗ ਗਈ, ਲੈਣ ਵਾਲਾ ਖਾ ਤਿਆਰ ਹੀ ਆ।
ਹਾਂ, ਹੋ ਜਾਣਾ ਚਿੱਟਾ ਹੌਲੀ ਹੌਲੀ।
ਤੇ ਬਾਕੀ ਬਾਈ ਵੀਰੇ ਦਾ ਨੰਬਰ 75200 ਹਾਂ।
98 17 4।
ਹਾਂ, 75298 17449, 75298 17449, ਇਹ ਨੰਬਰ ਤੇ ਗੱਲਬਾਤ ਕਰ ਲਿਓ।
17। 17।
ਪਿੰਡ ਧੂੜਕੋਟ, ਜ਼ਿਲ੍ਹਾ ਫਰੀਦ।